ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫਿਰ ਆਪਾਂ ਜੇ ਗੱਲ ਕਰ ਲਈਏ ਵੀ ਕਹਿੰਦੇ ਮੇਲੇ ਵਾਲੇ ਪਿੰਡ ਪਹੁੰਚੇ ਆ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ ਆ ਗਿਆ, ਤਹਿਸੀਲ ਆ ਗਈ ਡੇਹਲੋਂ। ਪਸ਼ੂ ਚਾਰ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਤੋਕੜ ਗੱਬਣ ਵੱਛੀ। ਡਿਮਾਂਡ ਜਿਹਦੀ ਮਾਰਕੀਟ 'ਚ ਲਾ ਲਓ ਵੀ ਤੋਕੜ ਗੱਬਣ ਪਸ਼ੂ ਦੀ ਬਣੀ ਰਹਿੰਦੀ ਆ। ਤੇ ਪਹਿਲਾਂ ਕਹਿ ਟਾਈਮ ਹੀ ਦਿਖਾ ਦਿਓ ਸਮਾਂ ਕਿੰਨਾ ਹੋ ਗਿਆ। ਤਾਜ਼ੀਆਂ ਦੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੁਸੀਂ, ਸਮਾਂ ਜਿਹੜਾ 11:15 ਦਾ ਹੋ ਗਿਆ, ਕਿਉਂਕਿ ਸਵੇਰ ਦੀ ਚਵਾਈ ਇਹਨਾਂ ਦੀ ਹੋਈ ਹੋਈ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਤੇ ਆਜੋ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਰੇਟ ਵੇਟ ਦੀ ਗੱਲ ਵੀ ਕਰ ਲਾਂਗੇ। ਹੋਰ ਕਿਵੇਂ ਆ ਬਾਈ?
ਹੋਰ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ।
ਹਾਂ ਵਧੀਆ ਵੀਰੇ।
ਆਉ ਚਿਰ ਬਾਅਦ ਆਈ ਆਪਣੀ ਵੀਡੀਓ ਨਾ।
ਉਹ ਯਾਰ ਡੰਗਰ ਖੜਦੇ ਨਹੀਂ, ਮਿਲਦਾ ਨਹੀਂਗਾ ਮਾਲ ਵੀਰੇ।
ਠੀਕ ਹੈ ਗੱਲ ਆ। ਮਾਲ ਬਾਈ ਕਹਿੰਦਾ ਐਂ ਕਹਿ ਲੋ ਵੀ ਟਰਨ ਬਾਈ ਟਰਨ ਵਿਕੀ ਜਾਂਦਾ ਨਾਲ ਦੀ ਨਾਲ।
ਹਾਂ, ਵਿਕੀ ਵੀ ਜਾਂਦਾ, ਜਿਹੜਾ ਮਿਲਦਾ ਇੱਕ ਦੋ ਤਾਂ ਖੜਨ ਨਹੀਂ ਦਿੰਦਾ ਜੀ।
ਕੱਲ ਜਿਵੇਂ ਮੇਰੀ ਬਾਈ ਨਾਲ ਗੱਲ ਹੋਈ ਸੀ ਵੀ ਆਪਾਂ ਸਵੇਰੇ ਵੀਡੀਓ ਬਣਾਉਣੀ ਆ, ਕੱਲ ਬਾਈ ਕੋਲੇ 7 ਤੋਂ 8 ਜਾਨਵਰ ਤੇ, ਮੇਰਾ ਖਿਆਲ ਆ 4 ਵੀ ਬਾਈ ਕਹਿੰਦਾ ਆਹ ਧੱਕੇ ਨਾਲ ਹੀ ਰੋਕੇ ਨੇ ਵੀਡੀਓ ਦੇ ਚੱਕਰ 'ਚ।
ਹਾਂ ਹਾਂ, ਸੱਤ ਰੋਕੇ ਨੇ ਇਹਨਾਂ ਦੀ ਵੀ ਹੁੰਦੇ ਸੀਗੇ।
ਠੀਕ ਹੈ ਗੱਲ। ਇੱਥੋਂ ਕਰ ਲਈਏ ਸ਼ੁਰੂ। ਆਹ ਝੋਟੀ ਤੇ ਮਾਰ ਦੇ ਗਰੀ ਕੈਮਰਾ ਪਹਿਲਾਂ।
ਹਾਂ ਹਾਂ ਵੀਰੇ, ਚੱਲ ਪੁੱਤ
ਇਹ ਆ ਗਈ ਨੀਲੀ ਰਾਵੀ 'ਚ, ਅੱਖਾਂ 'ਚ ਵੀ ਜਵਾਬ ਹੈਗੇ ਨੇ, ਮੱਥੇ 'ਚ ਬੱਲ ਆ ਤੇ ਪਿਛਲੇ ਪੈਰ ਚਿੱਟੇ ਆ ਗਏ ਤੇ ਪੂੰਛ ਵਾਈਟ ਆ ਗਈ।
ਚੱਲ ਕੰਮ ਚੱਲ। ਹਾਂ ਪਿਆ ਡਰਦੀ ਆ।
ਆ ਕਰਦੇ ਕਰਦੇ ਇੱਧਰ ਨੂੰ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਹੈਗਾ ਇਹਦਾ ਤੀਜਾ।
ਤੀਜਾ ਸੂਆ ਤੇ ਆ ਗਈ ਬਾਡੀ ਵਾਲੀ ਜਾਨ ਵਾਲੀ ਹਨਾ।
ਹਾਂ ਹੂੰ ਸੂਈ ਵੀਰੇ ਹਾਲੇ ਬੱਚੇ 8-8 10-10 ਦਿਨ ਦੇ ਨੇ, ਤਿੰਨੇ ਹੀ, ਕੋਈ 10 ਦਾ ਕੋਈ।
ਸੂਈ ਕਿੰਨੇ ਦਿਨ ਦੀ ਹੈ? ਆ ਉਰਲਾ ਬੱਚਾ ਇਹਦਾ, ਆ ਬੱਚੇ ਤੇ ਮਾਰ ਦੇ ਗਰੀ ਕੈਮਰਾ।
ਹਾਂ ਬਾਹਰ। ਹਾਂ ਹਾਂ ਹੂੰ
ਜੱਜਮੈਂਟ ਤੁਸੀਂ ਕਰਨੀ ਹੈ, 7 ਦਿਨਾਂ ਦੀ ਆ ਜਾਂ 10 ਦਿਨਾਂ ਦੀ ਆ। ਬੱਚਾ ਕੀ ਹੈ ਨਾਲ ਬਾਈ?
ਬੱਚਾ ਕੱਟਾ ਹੀ ਹੈ ਵੀਰੇ।
ਨਾਲ ਇਹਦੇ ਕੱਟਾ।
ਹਾਂ,
ਆ ਤੋੜ ਦੋ ਜੀ ਖੋਲ ਕੇ ਇੱਕ ਵਾਰੀ। ਸੂਆ ਤੀਜਾ ਤੇ 7-8 ਦਿਨਾਂ ਦੇ ਲਗਭਗ ਇਹ ਸੂਈ ਹੋਈ ਆ। ਕਿੰਨਾ ਕੁ ਹੁਣ ਦੁੱਧ ਆ ਬਾਈ ਇਹਦੇ ਕੋਲ?
ਦੁੱਧ ਵੀਰੇ 9 ਕਿਲੋ ਆ, ਐਵੇਂ ਤੈਨੂੰ ਆਪਾਂ ਬੜਾ ਕਹੀ ਚੱਲੀਏ, ਠੰਡ ਕਰਕੇ ਇੰਨੀ ਸੇਵਾ ਹੁੰਦੀ। 9 ਕਿਲੋ ਜਾਣ ਕੇ ਮਿੰਟ ਤੇ ਚਾਹੇ 4 ਡੰਗ ਚੋ ਲਵੇ ਅਗਲਾ, ਇਹ 5 ਚੋ ਲਵੇ।
ਠੀਕ ਆ ਗੱਲ। ਆ ਹੈਗਾ ਬਾਈ ਕਹਿੰਦਾ 9 ਕਿਲੋ ਆ। ਜਾਣਕਾਰੀ ਜਿਵੇਂ ਤੁਹਾਨੂੰ ਮੈਂ ਕੱਲ ਪਰਸੋਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜੈਨੂਅਨ ਹੀ ਕੋਸ਼ਿਸ਼ ਹੁੰਦੀ ਆ ਜ਼ਿਆਦਾ ਲੈਣ ਦੀ ਜਾਣਕਾਰੀ। ਤੇ ਇਹਦੇ ਥੱਲੇ ਹੈਗਾ 9 ਕਿਲੋ, ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚੋ ਲਿਓ, ਕੁਛ ਤੁਹਾਨੂੰ ਪਤਾ ਠੰਡ ਦਾ ਆਭਾਸ ਵੀ ਆ। ਤੇ ਬਾਕੀ ਹਲੇ ਬਾਈ ਜਦੋਂ ਮੈਲੇ ਚੱਲੂਗੀ ਉਦੋਂ ਬਾਅਦ ਵਧੂਗੀ।
ਹਾਂ ਹਾਂ, ਡੰਗਰ ਬਾਹਰ ਹੀ ਨਹੀਂ ਨਿਕਲਦੇ ਯਾਰ, ਚੱਜ ਨਾਲ ਨਾ ਖਾਂਦੇ ਨੇ, ਠੰਡ ਕਰਕੇ ਪਾਣੀ ਨਹੀਂ ਪੀਂਦੇ ਹੈਗੇ।
ਠੀਕ ਆ ਗੱਲ। ਇਹ ਇੱਥੇ ਮਾੜੀ ਜੀ ਰੋਕ ਲਓ, ਇੱਥੋਂ ਫੇਸ ਤੇ ਮਾਰ ਦੇ ਗੈਰੀ ਕੈਮਰਾ।
ਇੱਥੇ ਰੋਕ।
ਇੱਥੋਂ ਫੇਸ ਕੁਆਲਿਟੀ, ਰੋਬ ਰੂਪ ਝੋਟੀ ਦਾ ਪੂਰਾ, ਵੱਡੀ ਫੁੱਲ ਆ ਬਾਈ ਹਨਾ।
ਵੱਡੀ ਦਾ ਜਾ ਫੁੱਲ ਆ ਵੀਰੇ, ਜਾਨ ਫੁੱਲ ਆ ਯਾਰ।
ਹਾਂ ਲੈ ਆਓ ਜੀ। ਕੱਦ ਕਾਠ ਵੀ ਫੁੱਲ ਆ, ਜਾਨ ਵੀ ਫੁੱਲ ਆ। ਜਿਹੜੇ ਸੱਜਣ ਨੇ ਨੀਲੀ ਰਾਵੀ ਦੀ
ਜਿਹੜੇ ਭਾਅ ਆਪਾਂ ਤਾਜ਼ੀਆਂ ਦੇ ਦੇਣੇ, ਲੋਕ ਲੋਕਾਂ ਵੇਚਦੇ ਨੇ।
ਨੀਲੀ ਰਾਵੀ ਦੀ ਬਰੀਡਿੰਗ ਤੇ ਕੰਮ ਕਰਨਾ ਕਿਸੇ ਸੱਜਣ ਨੇ ਵੀ ਘੱਟ ਰੁਪਈਏ ਲਾ ਕੇ ਆਪਾਂ ਕਹੀਏ ਵੀ ਕੰਮ ਸ਼ੁਰੂ ਕਰਨਾ, ਉਹ ਬਾਈ ਤੋਂ ਖਰੀਦ ਸਕਦਾ, ਕਿਉਂਕਿ ਪੂੰਛ ਵੀ ਫੁੱਲ ਲੰਬਾਈ ਚ ਆ ਗਈ, ਜਿਵੇਂ ਨੀਲੀ ਵਾਲਾ ਢਾਂਚਾ ਹੁੰਦਾ, ਪੈਰਾਂ ਦੇ ਨਿਸ਼ਾਨ ਆ ਗਏ, ਅਗਲੇ ਪੈਰਾਂ ਤੇ ਨਹੀਂ ਹੈਗੇ, ਪਿਛਲਿਆਂ ਤੇ ਨੇ।
ਹਾਂ, ਇਹ ਤਾਂ
ਅੱਖਾਂ 'ਚ ਜਵਾਬ ਦੋਵਾਂ 'ਚ ਹੀ ਆ ਗਏ।
ਪੂੰਛ ਫੁੱਲ ਚਿੱਟੀ ਹੈ ਵੀਰੇ।
ਹਾਂ ਪੂੰਛ ਫੁੱਲ ਵਾਈਟ ਆ ਗਈ, ਜਿਵੇਂ ਥਣ ਨੀਲੀ ਰਾਵੀ ਨੂੰ ਲੰਬਾ ਲੱਗਿਆ ਹੁੰਦਾ ਉਸ ਟਾਈਪ ਦਾ ਹੀ ਥਣ ਆ ਗਿਆ। ਤੇ ਜਿਵੇਂ ਥੱਲੜੇ ਬੰਨੇ ਗਹਿਰੀ ਧੁੰਨ ਆ ਗਈ, ਆ ਵੀ ਦਿਖਾ ਦੇ, ਕਿਉਂਕਿ ਨੀਲੀ ਰਾਵੀ ਨਾਲ ਤਕਰੀਬਨ ਨਿਸ਼ਾਨੀਆਂ ਪੂਰੀਆਂ ਕਰਦੀ ਆ। ਤੇ ਇੱਥੋਂ ਅੱਖਾਂ ਦਿਖਾ ਦੇ ਹੁਣ ਦੋਨੇ ਅੱਖਾਂ ਤੇ ਮਾਰਦੇ, ਅੱਖਾਂ 'ਚ ਜਵਾਬ ਫੁੱਲ ਆ ਗਏ ਇਹਦੇ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਮੁੱਲ ਵੀਰੇ ਲੈਣ ਦੇਣ 82,000।
82,000। ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਵੀ ਇਹ ਪਾ ਦੂਗੀ ਪੀਕ ਲੈਵਲ ਤੇ?
ਹਾਂ, ਦੁੱਧ ਦਾ ਵੀਰੇ ਮਾਲਕ ਕਹਿੰਦੇ 12 ਕਿਲੋ ਦੇਈ ਜਾਂਦੀ ਹੈ।
ਠੀਕ ਆ ਜੀ,
ਚਲ ਆਪਾਂ ਹੁਣ ਆਪਣੇ ਕੋਲੇ 9 ਆ, 11 12 ਦਾ ਕੱਢੀ ਜਾਊ, ਵੱਡੀ ਮੈਂ ਆ ਯਾਰ, ਥੋੜੇ ਦਿਨ ਦੀ ਸੂਈ ਹੋਈ ਆ।
ਹਾਂ, ਕਿਉਂਕਿ ਕਈ ਵਾਰੀ ਪਸ਼ੂ, ਇੱਕ ਗੱਲ ਦੱਸ ਦਿੰਦਾ ਯਾਰ, ਘਰੇਲੂ ਪਸ਼ੂ ਹੁੰਦਾ ਜਿਹੜਾ ਦੂਜੇ ਤੀਜੇ ਟਿਕਾਣੇ ਜਾ ਕੇ ਨਾ ਸੈੱਟ ਨਹੀਂ ਆਉਂਦਾ।
ਹਾਂ, ਸਾਂਭੇ ਨਹੀਂ ਜਾਂਦੇ ਟਾਈਮ ਸਿਰ।
ਜਦੋਂ ਪਸ਼ੂ ਕਿਸੇ ਟਿਕਾਣੇ ਜਾ ਕੇ ਲੱਗ ਜਾਂਦਾ, ਘਰੇਲੂ ਸੱਜਣ ਕੋਲੇ ਆ ਜਾਂਦਾ ਨਾਲ।
ਬਾਕੀ ਆਏ ਆ ਅੱਜ ਕੱਲ ਭਰਾਵਾ ਘਰੇਲੂ ਸੱਜਣ ਚੋਂਦੇ ਬਾਹਲੀਆਂ ਲੰਬੀਆਂ ਨੇ, 9-9 ਮਹੀਨੇ ਤੱਕ ਛੱਡਦੇ ਹੀ ਨਹੀਂ ਹੈਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਇਹ ਤਾਂ ਹੈ। ਹੁਣ ਮੱਝ ਦਾ ਹੈ 15-16 ਸੇਰੀ ਆ।
ਬਾਕੀ ਅੱਜ ਦਾ ਜਿੰਨਾ ਦੁੱਧ ਆ ਉਹ ਆਪਾਂ ਬੌਲਾ ਲਾ ਲਿਓ, ਦੁੱਧ ਲਾ ਲਿਓ, ਉਹ ਆਪਾਂ ਤੁਹਾਨੂੰ ਦੱਸਤਾ।
ਹਾਂ ਹਾਂ, ਉਹ ਆਪਾਂ ਦੱਸ।
ਤੇ ਰੇਟ ਇਹਦਾ ਹੈਗਾ 82 ਬਾਈ, ਮਾਨਤਾਨ ਉਹ ਚ ਹੋ ਜਾਊਗਾ।
ਹਾਂ 82 ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਘਰੀ ਆ 2 ਨੰਬਰ ਵਾਲੀ ਝੋਟੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਸੂਈ ਹੋਈ ਆ ਵੀਰੇ।
ਤੋੜ ਦੋ ਜੀ ਖੋਲ ਕੇ। ਸੂਆ ਦੂਜਾ, ਸੂਈ ਕਿੰਨੇ ਦਿਨ ਦੀ ਹੈ?
ਇਹ ਸੂਈ ਇਹ ਵੀ 8-10 ਦਿਨ ਦੀ ਹੈ ਵੀਰੇ।
8-10 ਦਿਨਾਂ ਦੀ ਸੂਈ ਆ। ਬੱਚਾ ਕੀ ਆ ਨਾਲ ਇਹਦੇ ਬਾਈ?
ਇਹਦੇ ਮਗਰ ਵੀ ਕੱਟਾ ਹੀ ਆ ਵੀਰੇ।
ਇਹਦੇ ਨਾਲ ਵੀ ਮੇਲ ਕਾਫ ਹੈ। ਉਰਲੇ ਬੰਨੇ ਹੋ ਕੇ ਦਿਖਾ ਦੇ ਗਰੀ। ਕੱਦ ਕਾਠ ਇਹ ਝੋਟੀ ਦਾ ਵੀ ਠੀਕ ਆ ਤੇ ਸਿੰਗ ਦਾ ਸਾਈਜ਼ ਆ ਜਿਹੜਾ ਹੈਗਾ ਗੋਲ ਆ, ਪਰ ਮੁੜਿਆ ਥੋੜਾ ਦੂਰੋਂ ਆ ਤੇ ਪਤਲੇ ਸਿੰਗ ਚ ਆ ਗਈ। ਇਹਦੇ ਥੱਲੇ ਬਾਈ ਕਿੰਨਾ ਕੁ ਦੁੱਧ ਆ ਹੁਣ?
ਇਹਦੇ ਥੱਲੇ 10 ਕਿਲੋ ਵੀਰੇ ਹੋਊ ਪੂਰਾ ਨੈਟ ਦੁੱਧ 10।
ਡੰਗ ਦੋ ਡੰਗ ਚੋਣ ਵਾਲਾ।
ਹਾਂ, ਕਿੰਨਾ ਮਰਜ਼ੀ ਟਾਈਮ ਚੋ ਲਵੇ।
ਠੀਕ ਹੈ ਗੱਲ। ਤਸੱਲੀ ਬਾਈ ਕਹਿੰਦਾ ਕਰਾ ਕੇ ਤੋਰਾਂਗੇ, ਆਰਡਰ ਜ਼ਰੂਰ ਮਤਲਬ ਫਿਕਸ ਰੱਖਦੀ ਹੈ ਨਾ।
ਹਾਂ, ਆਰਡਰ ਵੀਰੇ ਆਇਆ ਹੁਣ ਟਾਈਮ ਦਾ ਵੀ ਫਰਕ ਆ ਕਹਿੰਦਾ, ਟਾਈਮ ਹੀ ਹਲੇ 11 11 11:30 ਵਜੇ।
ਠੀਕ ਹੈ ਗੱਲ। ਬਾਕੀ ਟਾਈਮ ਵੀ 11:15 ਦਾ ਤੁਹਾਨੂੰ ਮੈਂ ਦਿਖਾਤਾ। ਬਾਕੀ ਡੰਗ ਤੇ ਪਸ਼ੂ ਦੀ ਗੱਲਬਾਤ ਹੋਰ ਹੁੰਦੀ ਹੈ, ਕਿਉਂਕਿ ਹਲੇ ਚਬਾਈ ਦੇ ਮੇਰਾ ਖਿਆਲ ਆ 6 ਤੋਂ 7 ਘੰਟੇ ਬਾਕੀ ਹੋਣੇ ਬਾਈ ਹਨਾ।
ਹਾਂ ਹਾਂ, 6 ਤੋਂ 7 ਤਾਂ ਹੈਗਾ ਵੀਰੇ।
ਆ ਇੱਥੋਂ ਦਿਖਾ ਦੀ ਗੈਰੀ ਸਾਈਡ ਤੋਂ। ਸੂਆ ਕਿਹੜਾ ਦੱਸਿਆ ਇਹਦਾ?
ਸੂਆ ਦੂਜਾ ਵੀਰੇ ਇਹਦਾ।
ਆ ਸੂਆ ਦੂਜਾ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਵੀਰੇ ਚਾਹੇ ਕੋਈ ਹੱਥ ਨਾਲ ਲਾਵੇ, ਸਾਰੀਆਂ ਚੰਗੀਆਂ ਨੇ ਚਵਾਈ ਦੀਆਂ।
ਨੀਲੀ ਵੀ ਫੋਕੀ ਆ ਚਬਾਈ ਚ।
ਉਹ ਤਾਂ ਬਾਹਲੀ ਚੰਗੀ ਚਵਾਈ ਆ ਨੀਲੀ ਦੀ, ਤਾਂ ਮੋਟੀ ਰੂੰ ਵਰਗੀ ਧਾਰ ਪੈਂਦੀ ਆ।
ਠੀਕ ਹੈ ਗੱਲ। ਆ ਨੇੜੇ ਲਾ ਕੇ ਦਿਖਾ ਦੀ ਗੈਰੀ, ਮਾਰ ਕੇ ਦਿਖਾ ਦੇ ਹਰੇਕ ਪੱਖ ਤੋਂ, ਬਾਡੀ ਦੀ ਬਣਾਵਟ ਤੋਂ ਲਾ ਕੇ, ਲੰਬਾਈ ਤੋਂ ਲਾ ਕੇ ਝੋਟੀ ਦੀ। ਤੇ ਬਾਕੀ ਅਗਲੇ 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 ਬੰਨੇ ਦਿਖਾ ਦੇ। ਬੈਣ ਵਾਲਾ ਪਿਛਲਾ ਥਣ 19 20 ਪਾਉਂਦੀ ਆ ਛੋਟਾ।
ਨਾ ਵੀਰੇ ਫੁੱਲ ਗਾਰੰਟੀ ਆ, ਥਣ ਇੱਕੋ ਜਿਹਾ, ਕੋਈ ਧਾਰ ਦਾ ਇੱਕ ਦਾ ਵੀ ਨੀ ਨੁਕਸ, ਚਾਹੇ ਬਿਨਾਂ ਹੱਥ ਲਾਏ ਭੇਜ ਦਾਂਗੇ ਵੀਰੇ, ਗਾਰੰਟੀ ਆ ਥਣ ਦੀ।
ਠੀਕ ਆ, ਇਹ ਇੱਥੋਂ ਦਿਖਾ ਦੀ ਗੈਰੀ।
19 ਵੀ ਕੀ ਉਹ ਲਾ 19 ਵੀ ਕੀ ਲੱਤ ਮੂਹਰੇ ਰੱਖਦੀ ਆ ਜਦੋਂ ਉਹਨੂੰ 19 ਕੀ ਲੱਗਦਾ ਵੀ ਛੋਟਾ ਦਿਖਾਊਗੀ, ਚੱਕਰ ਕੋਈ ਨਹੀਂ ਵੀਰੇ।
ਹੁਣ ਉਰਲੇ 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 ਬੰਨੇ ਵੀ ਦਿਖਾ ਦੇ। ਠੀਕ ਆ ਗੱਲ। ਉਦਾਂ ਪਸਮਾ ਚ ਇੱਕੋ ਜਿਹਾ ਸਾਰਾ ਕੁਝ ਦੁੱਧ, ਓਕੇ ਰਿਪੋਰਟ ਹਰੇਕ ਪੱਖ ਤੋਂ।
ਮੈਂ ਕਹਣਾ ਵੀਰੇ ਪੂਰਾ, ਹਾਂ ਜਮਾ ਇੱਕ ਧਾਰ ਦਾ ਵੀ ਫਰਕ ਨਹੀਂ ਹੈਗਾ ਇਹਦੇ।
ਠੀਕ ਆ, 10 ਕਿਲੋ ਇਹਦੇ ਕੋਲ ਹਾਜ਼ਰ ਹੈ।
ਹਾਂ, ਹੁਣ 10 ਕਿਲੋ ਹਾਜ਼ਰ ਆ ਵੀਰੇ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਮੁੱਲ ਵੀ ਵੀਰੇ 82,000 ਹੀ।
ਇਹ ਚੋਂ ਮਾਨਤਾਨ ਕਰਦੀ, ਕਿਉਂਕਿ ਉਹਦੇ ਚ ਵਜਨ ਜ਼ਿਆਦੇ ਆ।
ਮਾਨਤਾਨ ਵਧੀਆ ਕਰ ਦਾਂਗੇ।
ਉਹਦੇ ਮੈਂ ਤੈਨੂੰ ਟੋਕਿਆ ਨਹੀਂ, ਇਹ ਮੈਨੂੰ ਥੋੜੀ ਜਿਹੀ ਹੌਲੀ ਲੱਗੀ ਉਹਦੇ ਨਾਲ।
ਹਾਂ ਨਹੀਂ ਮਾਨਤਾਨ ਇਹ ਐ ਝੋਟੀਆਂ ਚਲੀ ਗਈ, ਉਹ ਤੀਜੇ ਸੂਏ ਮੱਝਾਂ ਚਲੀ ਜਾਣਗੇ, ਉਹਦਾ ਵਜਨ ਵਾਲਾ ਵਾ।
ਠੀਕ ਹੈ ਗੱਲ, ਠੀਕ ਹੈ। ਤੇ ਬਾਕੀ ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ, ਉਹਦੇ ਚ ਮਾਨਤਾਨ ਬਾਈ ਉਹਦੇ ਚ ਹੋ ਜਾਊਗਾ।
ਹਾਂ ਵੀਰੇ ਕਰ ਦਾਂਗੇ, ਵਧੀਆ ਮਾਨਤਾਨ ਕਰ ਦਾਂਗੇ।
ਆ ਮਾਨਤਾਨ ਜੋੜੇ ਚ ਬਾਈ ਕਹਿੰਦਾ ਕਰ ਦਾਂਗੇ। ਤੇ ਦੁੱਧ ਹਲੇ ਇਹਦੇ ਵੀ ਚਾਂਸ ਨੇ ਵਧਣ ਦੇ।
ਹਾਂ, ਦੁੱਧ ਦਾ ਵੀਰੇ 2-2 ਕਿਲੋ 3-3 ਕਿਲੋ ਸਾਰੀਆਂ ਨੇ ਵਧਣਾ ਆਇਆ।
ਹਾਂ ਆ ਮੈਲੇ ਹਜੇ ਲੱਗਣਗੇ, ਮੈਲੇ ਬਾਈ ਕਹਿੰਦਾ ਇਹ ਚੱਲੀਆਂ ਨਹੀਂ ਹਜੇ
ਹਾਂ ਆਇਆ ਵੀਰੇ, ਚੱਕਰ ਆਇਆ ਥੋੜੇ ਦਿਨ ਤਾਂ ਠੰਡ ਦਾ ਬੁਰਾ ਹਾਲ ਕੀਤਾ ਪਿਆ ਵਾ।
ਨਾ। ਠੀਕ ਹੈ। ਕਈ ਵਾਰੀ ਪਸ਼ੂ ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ ਵੀ ਦੂਜੇ ਕਿੱਲੇ ਜਦੋਂ ਵਪਾਰੀ ਦੇ ਘਰੇ ਆਇਆ ਨਾ,
ਇਹਦਾ ਟਾਈਮ ਤੇ ਹੁਣੀ ਆ ਕੇ ਤਾਂ ਨਿਭਾ ਹੋਈਆਂ ਨੇ, ਟਾਈਮ ਹੀ ਨਹੀਂ ਲੱਗਦਾ ਇੱਕ।
ਸੈੱਟ ਨਹੀਂ ਹੁੰਦਾ ਪਸ਼ੂ।
ਹਾਂ
ਜਦੋਂ ਕਿਸੇ ਟਿਕਾਣੇ ਜਾ ਕੇ ਲੱਗ ਜਾਂਦਾ, ਇੱਕ ਜਗ੍ਹਾ ਰੁਕ ਜਾਂਦਾ, ਉੱਥੇ ਜਾ ਕੇ ਸੈੱਟ ਹੋ ਜਾਂਦਾ। ਹੁਣ ਮਾਰਦੇ ਆ ਵੱਛੀ ਦੇ ਕੈਮਰਾ।
ਇਹ ਤਾਂ
ਇਹਦਾ ਸੂਆ ਕਿਹੜਾ ਜੀ?
ਇਹ ਵੀਰੇ ਤੀਜੇ ਸੂਏ ਸੂਣੀ ਐ ਐਤਕੀ, ਦੁੱਧ ਦਿੱਤਾ ਹੋਇਆ ਨਾ 20 ਕਿਲੋ, ਐਵੇਂ ਆਪਾਂ 25-30 ਕਹੀ ਜਾਈਏ, 20 ਕਿਲੋ ਦਿੰਦੀ ਆ ਪੂਰਾ ਦੁੱਧ ਇਹ ਨੈਟ।
ਤੋੜ ਦੋ ਜੀ ਖੋਲ ਕੇ, ਤੋੜ ਦੋ ਜੀ।
ਬਾਕੀ ਸਾਹੀਵਾਲ ਤੇ ਚਲੀ ਗਈ, ਸਾਊ ਸੀਲ ਫੁੱਲ ਆ, ਆਪਣੀ ਗਾਰੰਟੀ ਆ ਸਾਊ ਸੀਲ ਦੀ।
ਚੋਣ ਚਬਾਉਣ ਦੀ ਤਾਂ ਨਹੀਂ ਖੱਟਰ।
ਜੋ ਨਾ ਨਾ ਤਾਂ ਤੇਰੇ ਥੱਲੇ ਬੈਠ ਕੇ ਦਿਖਾਉਂਗੇ ਤਾਂ ਹਿਲਦੀ ਨਹੀਂ।
ਠੀਕ ਹੈ ਗੱਲ।
ਹਾਂ ਨਾ ਸੂਆ ਤੀਜੇ ਸੂਗੀ ਹੁਣ ਦੂਜਾ।
ਸੂਆ ਦੂਜਾ, ਗੱਬਣ ਕਿੰਨੇ ਟਾਈਮ ਦੀ ਬਾਈ?
ਇਹ ਗੱਭਣ ਵੀਰੇ 3 ਮਹੀਨੇ ਦੀ ਪੂਰੇ ਦੀ ਚੱਕਾ।
ਗੱਬਣ ਕਿੰਨੇ ਟਾਈਮ?
3 ਮਹੀਨਿਆਂ ਦੀ ਗੱਬਣ ਚੈੱਕ ਪਾਸ, ਸਾਹੀਵਾਲ ਕੰਪਨੀ ਚ ਆ ਗਈ ਹੈ ਨਾ।
ਹਾਂ ਹਾਂ,
ਰੰਗ ਰੂਪ ਦੀ ਸੋਹਣੀ ਆ, ਝਾਲਰ ਵੀ ਆ।
ਨੱਬ ਟਾਈਮ ਤੇ ਦਾ ਵੀਰੇ ਮੋੜਨੀ ਵੀ ਕਰ ਲਾਂਗੇ ਜੇ ਯਾਰ ਕੋਈ ਲੈ ਜੂ, ਕੋਈ ਚੱਕਰ ਨਹੀਂ।
ਅੱਛਾ,
ਹਾਂ, ਬਾਹਲੀ ਚੰਗੀ ਬਣਦੀ ਆ ਟਾਈਮ ਤੇ ਤਾਂ।
ਥਣ ਥੱਪੇ ਦੀ ਤਾਂ ਨਹੀਂ ਵੱਧ ਘੱਟ ਕਿਸੇ ਪੱਖ ਤੋਂ?
ਥਣ ਤਾਂ ਮੈਂ ਕਹਿੰਦਾ ਮੇਰੀ ਫੁੱਲ ਗਾਰੰਟੀ ਹੈ ਵੀਰੇ, ਬਹਿਣੀ ਜ਼ਰੂਰ ਆਉਣ, ਭਲਿਆਟ ਕਰਕੇ ਬਣ ਜਾਂਦੀ ਆ।
ਠੀਕ ਆ ਗੱਲ। ਹਾਂਜੀ ਹਾਂਜੀ।
ਹਾਂ, ਜਾਣ ਕੇ ਥਣ ਸੱਪੇ ਦੀ ਬਿਨਾਂ ਹੱਥ ਲਾਏ ਲੈ ਜੇ, ਮੋੜ ਵੀ ਲਵਾਂਗੇ ਆਪਾਂ, ਕੋਈ ਗੱਲ ਨਹੀਂ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਗੰਨੇ ਵਰਗੀ ਧਾਰ ਪੈਂਦੀ ਆ ਬਈ ਤੈਨੂੰ ਹੁਣ।
ਫੋਕੀ ਤਾਜੀ ਆਪਾਂ ਲੈ ਵੀ ਲਵਾਂਗੇ।
ਹਾਂ ਪੂਰੀ, ਹਾਂ ਤਾਜੀ ਵੀ ਲੈ ਲਾਂਗੇ।
ਤੇ ਗੱਬਣ 3 ਮਹੀਨਿਆਂ ਦੀ ਚੈੱਕ ਪਾਸ, ਬੱਚਾ ਤਾਂ ਨਹੀਂ ਹੈਗਾ?
ਨਹੀਂ ਬੱਚਾ ਨਹੀਂ ਹੈਗਾ ਇਹਦਾ, ਸਾਊ ਸੀਲ।
ਦੁੱਧ ਹੁਣ ਕਿੰਨਾ?
ਦੁੱਧ ਵੀਰੇ 5 ਕਿਲੋ, ਐਵੇਂ ਬਾਹਲਾ ਝੂਠ ਬੋਲੀ ਜਾਈਏ।
ਲੇਟ ਕਰਾਈ ਆ ਗੱਬਣ ਫਿਰ?
ਇਹ ਪਤਾ ਕੀ ਆ, ਜਾਂ ਮੈਂ ਤੈਨੂੰ ਵੀ ਥੋੜਾ ਆਪਣੇ ਰਿਸ਼ਤੇਦਾਰੀ ਚ ਹੋਈ ਆ, ਪਤੰਦਰ ਦੇ ਨੇ ਸੂਪੀ ਵੈੜੀ ਚੋਂਦੇ ਸੀਗੇ ਉਦੋਂ,
ਹਾਂਜੀ। ਅੱਛਾ,
ਚੋਂਦੇ ਸੀਗੇ ਉਦੋਂ 10-12 ਕਿਲੋ ਇਹਦਾ ਥੱਲੇ ਉਦੋਂ ਦੁੱਧ ਸੀ।
ਠੀਕ ਆ ਗੱਲ, ਠੀਕ ਆ।
ਸ਼ਾਮ ਨੂੰ ਵੈੜੀ ਸੂਪੀ ਜਦ ਚੋ ਕੇ ਉੱਠੇ, ਇਹੋ ਜਿਹਾ ਕੁਛ ਕਰਦੇ।
ਅੱਛਾ, ਛੱਡੀ ਨਹੀਂ ਮੌਕੇ ਤੇ ਆ, ਦਿਨ ਦਿਨ ਭੁੱਲ ਗਏ।
ਛੱਡੀ ਨਹੀਂ ਐਤਕੀ। ਹੁਣ ਇਹਨੂੰ 3 ਮਹੀਨੇ ਦੀ ਜੇ 5 ਤੇ ਛੱਡਤੀ, ਦੁੱਧ ਵਾਲੇ ਤਾਂ ਨੇਰੀ ਲਿਆਉਣੀਆਂ ਨੇ ਵੀਰੇ ਐਤਕੀ।
ਹਾਂ, ਝੋਲ ਚੰਗੀ ਰੱਖਦੀ ਆ ਤੇ ਬਾਕੀ ਐਤਕੀ ਸਮਾਂ ਪਹਿਲਾਂ ਛੱਡੀ ਜਾਊਗੀ।
ਹਾਂ ਹਾਂ,
ਤੇ ਸੁਭਾਅ ਦਿਖਾ ਦੇ ਇੱਕ ਵਾਰੀ, ਕਿਉਂਕਿ ਸਾਹੀਵਾਲਾਂ ਦਾ ਕਹਿੰਦੇ ਗਰਮ ਹੁੰਦਾ ਸੁਭਾਅ।
ਲੈ
ਇੱਥੋਂ ਦਿਖਾ ਦੇ ਗਰੀ ਵੀ।
ਇਹ ਦੇਖ ਧਾਰ।
ਚਵਾਈ ਦਾ ਗੰਨੇ ਵਾਲਾ ਕੰਮ ਹੀ ਆ, ਮੋਟੀ ਆ ਫੁੱਲ ਵਾ, ਕੋਈ ਗੱਲ ਨਹੀਂ ਬਾਈ, ਪਰੇਸ਼ਾਨ ਨਾ ਕਰ। ਸੁਭਾਅ ਦੀ ਆ ਗਈ ਠੰਡੀ ਸੀਲ, 3 ਮਹੀਨਿਆਂ ਦੀ ਚੈੱਕ ਪਾਸ। ਪੈਸੇ ਕਿੰਨੇ ਲੈ ਲਾਂਗੇ ਵੀ?
ਇਹਦਾ ਵੀਰੇ ਮੁੱਲ 27,000 ਹੀ ਆ।
27 ਮਾਨਤਾਨ ਥੋੜਾ ਬਹੁਤਾ ਹੋ ਜਾ, 25 ਦੀ ਦੇ ਦਾਂਗੇ।
25,000 ਦੀ ਦੇ ਦਾਂਗੇ ਯਾਰ। ਹਾਂ,
ਠੀਕ ਹੈ ਗੱਲ। ਤੇ ਹੁਣ ਲਾਸਟ ਵਾਲੀ ਮੈਂ ਵੀ ਕੱਢ ਲਿਆ ਬਾਈ ਉਹਨਾਂ ਨੂੰ।
ਉਹ ਕੱਟ ਲੈ।
ਹਾਂ ਖੋਲ ਲਿਓ ਲਾਸਟ ਵਾਲੀ ਮੈਂ ਵੀ ਖੋਲ ਲਓ। ਨੰਬਰ ਬੋਲੀ ਬਾਈ ਤੇਰਾ।
ਨੰਬਰ ਵੀਰੇ 84370 63091, 84370 63091।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਆ ਪਿੰਡ ਛਪਾਰ ਆਪਣਾ ਨਾ।
ਹਾਂ, ਪਿੰਡ ਸਪਾਰ ਆ।
ਉਹ ਝੋਟੀ ਦਾ ਸੂਆ ਕਿਹੜਾ ਹੈ?
ਉਹ ਸੂਏ ਦਾ ਵੀਰੇ ਤੀਜੀ ਆ, ਉਹ ਬੇਸਾਮ ਘਰੋਂ ਆਈ ਹੈ ਜਮਾਂ ਹੀ ਵੀਰੇ।
ਠੀਕ ਹੈ,
ਐਂ ਸਮਝ ਲਓ ਵੀ ਸੁੱਕੀ ਪਰਾਲੀ ਵੀ ਨਹੀਂ ਛੱਡਦੀ ਹੈਗੀ ਜੇ ਬਾਰੇ।
ਠੀਕ ਹੈ। ਦਾਤੀ ਸਿੰਘੀ ਆ ਗਈ ਹੈ ਨਾ।
ਹਾਂ ਹਾਂ, ਜਾਣ ਕੇ ਦੁੱਧ ਦਾ ਵਾਲੇ ਤਾਂ ਰਿਕਾਰਡ ਹੀ ਤੋੜਦੀ ਹੈ ਵੀਰੇ।
ਥਣ ਦਾ ਸਾਈਜ਼ ਬੜਾ ਚੰਗਾ ਇਹਦਾ।
ਹਾਂ, ਦੁੱਧ ਵੀ ਬਹੁਤ ਆ ਵੀਰੇ।
ਹਾਂ, ਲੇਵਾ ਲਾ ਲਓ, ਥਣ ਦਾ ਸਾਈਜ਼ ਲਾ ਲਓ, ਤੇ ਬਾਕੀ ਕੱਦ ਵੱਡਾ ਆ ਗਿਆ, ਫੁੱਲ ਵੱਡਾ ਹਨਾ।
ਹਾਂ
ਆ ਬੇਲ ਵੀ ਚੰਗੀ ਆ, ਕੱਦ ਵੀ ਫੁੱਲ ਆ, ਤੇ ਥਣ ਦਾ ਸਾਈਜ਼ ਵੀ ਸੋਹਣਾ, ਤੇ ਥਣ ਇਹਦੇ ਬਈ ਲੱਗੇ ਵੀ ਗੈਪ ਤੇ ਨੇ, ਪੂਰੇ ਗੈਪ ਤੇ ਲੱਗੇ ਨੇ।
ਹਾਂ, ਬਾਹਲੇ ਗੈਪ ਤੇ ਲੱਗੇ ਨੇ। ਸ਼ਾਮ ਨੂੰ ਤਾਂ ਵੀਰੇ ਲੇਵਾ ਲੈ ਕੇ ਆਏ ਸਮਝ ਲੈ, ਐਚ ਗਾਵਾਂ ਵਾਲਾ ਕੰਮ ਹੀ ਆ।
ਸ਼ਾਮ ਨੂੰ ਡੰਗ ਤੇ ਬਣਦੀ ਆ ਜਿਵੇਂ।
ਹਾਂ, ਬਾਹਲਾ ਬਣਦੀ ਆ ਨਜਾਇਜ਼।
ਸੂਈ ਕਿੰਨੇ ਦਿਨ ਦੀ ਆ?
ਸੂਈ ਹੋਊ ਯਾਰ ਇਹ ਵੀ 10-12 ਦਿਨ ਦੀ ਹੈਗੀ ਆ।
ਬੱਚਾ ਕੀ ਹੈ ਇਹਦੇ ਨਾਲ?
ਇਹਦੇ ਮਗਰ ਕੱਟੀ ਆ।
ਇਹਦੇ ਨਾਲ ਕੱਟੀ ਆ ਗਈ।
ਹਾਂ
ਕੱਦ ਆ ਗਿਆ ਫੁੱਲ ਵੱਡਾ, ਬਰੀਕ ਵੀ ਫੁੱਲ ਆ, ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਯਾਰ ਕਿਸੇ ਸਾਂਭ ਵਾਲੇ ਸੱਜਣ ਦੇ ਘਰੋਂ ਨਹੀਂ ਆਈ ਹਨਾ।
ਹਾਂ, ਜਮਾਂ ਹੀ ਬੇਸਾਂਭ ਦਾ ਇਹ ਬਈ, ਸੁੱਕੀ ਪਰਾਲੀ ਵੀ ਨਹੀਂ ਛੱਡਦੀ, ਆਈ ਕੱਲ ਹੀ ਆਪਣੇ ਕੋਲੇ।
ਆ ਥਣ ਦਾ ਸਾਈਜ਼ ਬਹੁਤ ਸੋਹਣਾ, ਗੈਪ ਵੀ ਸੋਹਣਾ, ਤੇ ਬਾਕੀ ਕਿਸੇ ਸਾਂਭ ਵਾਲੇ ਸੱਜਣ ਕੋਲੇ ਜਾਊਗੀ, ਦੁੱਧ ਵੱਧ ਸਕਦੀ ਆ ਹੋਰ।
ਹਾਂ
ਕੱਦ ਇਹਦਾ ਫੁੱਲ ਵੱਡਿਆਂ 'ਚ ਹੀ ਮੰਨ ਲਿਓ ਵੀ ਕੱਦ ਨਹੀਂ ਛੋਟਾ ਕਿਸੇ ਵੀ ਪੱਖ ਤੋਂ। ਮੇਰਾ ਖਿਆਲ ਆ ਦੋਵੇਂ ਮੈਸਾਂ ਤੋਂ ਉੱਚਾ ਹੋਊਗਾ ਬਾਈ ਹਨਾ।
ਹਾਂ, ਫੁੱਲ ਵੱਡੀ ਆ ਯਾਰ
ਹੁਣ ਹਾਜ਼ਰ ਕਿੰਨਾ ਦੁੱਧ?
ਵੀਰੇ, 12 ਕਿਲੋ ਦੁੱਧ ਆ, ਚਾਹੇ 4 ਟਾਈਮ ਚਵਾ ਦੇ ਹੁਣ।
12 ਕਿਲੋ।
ਹਾਂ, 12 ਕਿਲੋ ਦੁੱਧ ਆ, 4 ਟਾਈਮ ਚਵਾ ਦਾਂਗੇ।
ਕਰਦੀ ਆ ਕਮਾਲ, ਜਾਤ ਚੰਗੀ ਆ ਤਾਂ ਦੇਈ ਜਾਂਦੀ ਆ ਨਾ।
ਹਾਂ,
ਤੇ ਇੱਥੋਂ ਥਣ ਦਾ ਸਾਈਜ਼ ਦਿਖਾ ਦੀ ਗਰੀ, ਜਦੋਂ ਪਰਲੇ ਉਰਲੇ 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 ਬੰਨੇ ਦਿਖਾ ਦੀ, ਜਦੋਂ ਪਰਾਂ ਨੂੰ ਜਾਊਗੀ।
7 ਕਿਲੋ ਵਾਲੀ ਬਾਲਟੀ ਦੇ ਤਾਂ ਪੈਂਦਾ ਨਹੀਂ ਦੁੱਧ ਇਹਦਾ।
ਤੇ ਬਾਕੀ ਇੱਥੋਂ ਆਰਡਰ ਦਿਖਾ ਦੀ। ਆਰਡਰ ਸੋਹਣਾ ਰੱਖਦੀ ਆ, ਪਰ ਸੰਭਾਲ ਨਹੀਂ ਹੋਈ ਜਿਵੇਂ ਬਾਈ ਨੇ ਦੱਸਿਆ।
ਹਾਂ, ਸ਼ਾਮ ਨੂੰ ਐ ਸਮਝ ਲਾ ਵੀ ਐ ਫਸੀ ਪਈ ਹੁੰਦੀ ਆ।
12 ਕਿਲੋ ਇਹਦੇ ਕੋਲੇ ਹਾਜ਼ਰ ਆ ਹੁਣ, ਡੰਗ ਦੋ ਡੰਗ ਚੋਣ ਵਾਲਾ ਬਾਈ ਕਹਿੰਦਾ, ਨਾਲ ਵੀ ਕੱਟੀ ਆ ਇਹਦੇ। ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ?
ਹਾਂ, ਇਹਦਾ ਮੁੱਲ 77,000 ਕਰਦੇ ਆ।
ਕਿੰਨੇ ਹੀ ਦੇ ਦਾਂਗੇ ਇਹ ਹੈ?
75 ਦੀ ਦੇ ਦਾਂਗੇ, 75 ਦੀ ਦੇ ਦਾਂਗੇ, ਕਰ ਦਾਂਗੇ ਮੌਕੇ ਤੇ ਯਾਰ।
ਹੋ ਜੂ ਥੋੜਾ ਬਹੁਤਾ ਮੌਕੇ ਤੇ।
ਆਏ ਆ ਤਾਂ ਬਾਈ ਹੁਣ ਆ ਧੁੱਪ ਛੱਡ ਦਿੰਦੇ, ਇਹ ਜਿਹੀਆਂ ਤਾਂ ਭਲਿਆਟ ਵਿਕਣੀਆਂ ਨੇ ਹੁਣ।
ਹਾਂਜੀ, ਠੀਕ ਹੈ ਗੱਲ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਜਿਹੜਾ ਰੇਟ ਬਾਈ ਨੇ ਚਲੋ ਕਰਿਆ ਹੈਗਾ, ਥੋੜਾ ਬਹੁਤਾ ਮਾਨਤਾਨ ਕਰ ਦੂ। ਦੁੱਧ 12 ਕਿਲੋ ਹਾਜ਼ਰ ਆ ਉਹਦੇ ਕੋਲੇ,
ਹਾਂ, ਚਾਹੇ ਚਾਰ ਟਾਈਮ ਕੋਈ ਚੋ ਲਵੇ ਵੀਰੇ।
ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਉਹਦੇ ਕੱਟੀ ਆ ਗਈ।
ਹਾਲੇ ਆਈ ਵੀ ਕੱਲ ਹੀ ਆ, ਇਹ ਨਹੀਂ ਪਤਾ ਵੀਰੇ ਦੁੱਧ 2 ਕਿਲੋ ਚੱਕੀ ਜਾਵੇ 2 ਦਿਨਾਂ 'ਚ। ਖਾਣ ਨੂੰ ਇੰਨੀ ਚਾਰੂ ਆ, ਮੈਂ ਕਹਣਾ ਹੁਣ ਨਹੀਂ ਮਾਂਜ ਦਿੰਦੀ ਆ ਜਦੋਂ ਤੱਕ ਜੀਭ ਜਾਂਦੀ ਆ।
ਠੀਕ ਹੈ ਗੱਲ, ਠੀਕ ਹੈ ਗੱਲ ਵੀ ਵਧਣ ਦੇ ਚਾਂਸ ਨੇ।
ਹਾਂ, ਬਾਜੂ ਵੀਰੇ ਕਿਲੋ 2 ਕਿਲੋ ਤਾਂ ਬਾਜੂਗੀ ਜੇ ਸਾਂਭ ਵਾਲੇ ਬਾਈ ਦੇ ਘਰੇ ਜਾਂਦੀ ਆ। ਜੇ ਹੁਣ ਭਰਾਵਾ ਪਾਉਣਾ ਹੀ ਨਹੀਂ ਕੁਛ, ਫਿਰ ਉਹ ਗੱਲ ਵੱਖਰੀ ਆ,
ਠੀਕ ਹੈ ਗੱਲ। ਆ ਫੇਰ ਤਾਂ ਜੇ 25 ਲੱਖ ਵਾਲੀ ਲਿਆ, ਉਹ ਵੀ ਨਹੀਂ ਦਿੰਦੀ ਦੁੱਧ, ਜਦੋਂ ਕੁਛ ਪਾਉਣਾ ਹੀ ਨਹੀਂ।
ਉਹ ਵੀ ਨਹੀਂ ਦਿੰਦੀ ਆ। ਇਹ ਤਾਂ ਹੈ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਦੇ ਵਿੱਚ ਲਾ ਦੂੰਗਾ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।
ਰੁਕ ਜਾ।